ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੇਰੇ ਮੰਮਾ ਬਣਾ ਰਹੇ ਨੇਗੇ ਮੋਮੋਸ।
ਅੱਜ ਆਪਾਂ ਬਣਾਉਣ ਲੱਗੇ ਹਾਂ ਬੱਚਿਆਂ ਵਾਸਤੇ ਪਨੀਰ ਮੋਮੋਸ ਤੇ ਵਿੱਚ ਪਾਵਾਂਗੇ ਆਪਾਂ ਬੰਦ ਗੋਭੀ ਤੇ ਸ਼ਿਮਲਾ ਮਿਰਚ ਤੇ ਪਿਆਜ਼, ਤੇ ਬੱਚਿਆਂ ਵਾਸਤੇ ਸਟੀਮ ਮੋਮੋਸ ਬਣਾਵਾਂਗੇ ਆਪਾਂ। ਤੇ ਬਣੇ ਰਹੋ ਆਪਣੇ ਅੱਜ ਦੇ ਵਲੌਗ ਦੇ ਨਾਲ, ਸਾਰੀ ਵੀਡੀਓ ਜ਼ਰੂਰ ਦੇਖਿਓ। ਆਜੋ ਆਪਾਂ ਬਣਾਉਂਦੇ ਹਾਂ।
ਆਪਾਂ ਬਣਾਉਂਦੇ ਹਾਂ।
ਇੱਧਰ ਆਪਾਂ ਸਭ ਤੋਂ ਪਹਿਲਾਂ ਲੈ ਲਈ ਬੰਦ ਗੋਭੀ। ਬੰਦ ਗੋਭੀ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਵਾ ਤੇ ਇਹਨੂੰ ਕਰ ਲਾਂਗੇ ਕੱਦੂਕਸ਼।
ਬਰੀਕ ਬਰੀਕ ਕਰ ਲਾਂਗੇ ਆਪਾਂ।
ਕੱਦੂਕਸ਼ ਕਰ ਲਾਂਗੇ ਬੰਦ ਗੋਭੀ ਨੂੰ। ਤੇ ਇੱਧਰ ਆਪਾਂ ਦੋ ਸ਼ਿਮਲਾ ਮਿਰਚਾਂ ਲਈਆਂ ਵਾ ਤੇ ਇੱਧਰ ਲਏ ਤਿੰਨ ਤੋਂ ਚਾਰ ਪਿਆਜ਼ ਤੇ ਪਨੀਰ ਵੀ ਲਿਆਂਦਾ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਬੰਦ ਗੋਭੀ ਨੂੰ ਕੱਦੂਕਸ਼ ਕਰ ਲਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਾਵਾਂਗੇ ਬੱਚਿਆਂ ਵਾਸਤੇ ਸਟੀਮ ਮੋਮੋਸ। ਤੇ ਰਾਤ ਦੇ ਡਿਨਰ ਦੇ ਵਿੱਚ ਬਣਾਈ ਆ ਆਲੂ ਗੋਭੀ ਦੀ ਸਬਜ਼ੀ, ਇਹ ਵੀ ਬਣ ਕੇ ਰੈਡੀ ਆ। ਤੇ ਬੱਚਿਆਂ ਵਾਸਤੇ ਆਪਾਂ ਬਣਾਉਣ ਲੱਗੇ ਹਾਂ ਸਟੀਮ ਮੋਮੋਸ।
ਆਪਾਂ ਬਣਾਵਾਂਗੇ ਗਾਇਸ ਚੁੱਲ੍ਹੇ ਤੇ।
ਚੁੱਲ੍ਹੇ ਤੇ ਬਣਾਵਾਂਗੇ ਸਾਰੇ, ਪਹਿਲਾਂ ਇੱਥੇ ਰੈਡੀ ਕਰਕੇ ਤੇ ਬਾਹਰ ਲੈ ਜਾਂਗੇ ਤੇ ਚੁੱਲ੍ਹਾ ਬਾਲਾਂਗੇ, ਫਿਰ ਤੇ ਬਣਾਵਾਂਗੇ।
ਤੇ ਹਾਂਜੀ, ਫਿਰ ਆਪਾਂ ਉੱਥੇ ਬਣਾਵਾਂਗੇ। ਤੇ ਆਪਣੀ ਬੰਦ ਗੋਭੀ ਹੋ ਚੁੱਕੀ ਹੈ ਚੰਗੀ ਤਰ੍ਹਾਂ।
ਤੇ ਹੁਣ ਆਪਾਂ ਇੱਧਰ ਸ਼ਿਮਲਾ ਮਿਰਚ ਨੂੰ ਵੀ ਕੱਦੂਕਸ਼ ਕਰ ਲੈਣਾ ਇਹਦੇ ਵਿੱਚ ਹੀ। ਤੇ ਦੋ ਆਪਾਂ ਸ਼ਿਮਲਾ ਮਿਰਚ ਲੈ ਲਈਆਂ, ਇਹਨਾਂ ਨੂੰ ਵੀ ਕੱਦੂਕਸ਼ ਕਰ ਲਾਂਗੇ।
ਬਰੀਕ ਬਰੀਕ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਬਿੱਲੀ ਕਸ਼ ਕਰ ਲਾਂਗੇ। ਬਿੱਲੀ ਕਸ਼ ਹੀ ਹੁੰਦਾ ਨਾ,
ਕੱਦੂਕਸ਼ ਵੀ ਕਹਿ ਲਈਦਾ, ਬਿੱਲੀ ਕਸ਼ ਵੀ।
ਚੰਗੀ ਤਰ੍ਹਾਂ ਕਰ ਲਾਂਗੇ। ਗਾਇਸ, ਇੱਥੇ ਆਪਾਂ ਸ਼ਿਮਲਾ ਮਿਰਚ ਤੇ ਬੰਦ ਗੋਭੀ ਕਰ ਲਿਆ ਤੇ ਹੁਣ ਆਪਾਂ ਪਿਆਜ਼ ਨੂੰ ਚੋਪਰ 'ਚ ਚੰਗੀ ਤਰ੍ਹਾਂ ਕੱਟ ਲਾਂਗੇ ਪਹਿਲਾਂ, ਫਿਰ ਆਪਾਂ ਇਹਨਾਂ ਨੂੰ ਚੋਪ ਕਰ ਲਾਂਗੇ। ਤੇ ਇੰਨਾ ਕੁ ਆਪਾਂ ਲਸਣ ਲੈ ਲਿਆ ਵਾ, ਇਹਨੂੰ ਵੀ ਇਹਦੇ ਵਿੱਚ ਹੀ ਕਰ ਲਾਂਗੇ। ਆਪਾਂ ਗਾਇਸ ਲਸਣ ਵੀ ਪਾ ਦਾਂਗੇ ਵਿੱਚ ਹੀ ਤੇ ਚੋਪ ਕਰ ਲਾਂਗੇ ਇਹਨੂੰ। ਗਾਇਸ, ਸਰਦੀਆਂ ਦੇ ਮੌਸਮ ਚੱਲ ਰਿਹਾ ਤੇ ਸਰਦੀਆਂ 'ਚ ਰਾਤ ਨੂੰ ਮੋਮੋਸ
ਸਰਦੀਆਂ 'ਚ ਵਧੀਆ ਲੱਗਦੇ ਮੋਮੋਸ।
ਚੰਗੀ ਤਰ੍ਹਾਂ ਹੋ ਬਸ ਹੋ ਗਈ ਆ, ਥੋੜੇ ਜਿਹੇ ਰਹਿ ਗਏ ਆ। ਹੋ ਗਏ ਮੰਮਾ?
ਹੋ ਗਏ।
ਆਪਣੇ ਹੋ ਗਏ ਆ। ਹੁਣ ਆਪਾਂ ਮੈਦਾ ਗੁੰਨ ਲਾਂਗੇ।
ਇਹਦੇ ਵਿੱਚ ਹੀ ਸਾਰੇ 'ਚ ਮਿਕਸ ਕਰ ਲਾਂਗੇ ਵੀ।
ਹਾਂ, ਮਿਕਸ ਕਰਕੇ ਫਿਰ ਆਪਾਂ ਮੈਦਾ ਗੁੰਨਾਂਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਹੁਣ ਇਹਦੇ ਵਿੱਚ ਰਲਾ- ਰਲਾਵਾਂਗੇ, ਤੁਹਾਨੂੰ ਫਿਰ ਦਿਖਾਉਂਦੇ ਹਾਂ। ਮੰਮੀ ਨੇ ਮੋਟਾ ਸੂਟ ਪਾਇਆ, ਤੁਸੀਂ ਗੈਸ ਕਰ ਹੀ ਸਕਦੇ ਹੋ ਕਿ ਸਰਦੀ ਆ ਗਈ ਆ। ਤੇ ਦੇਖੋ ਗਾਇਸ, ਮੈਂ ਵੀ ਮੋਟਾ ਸੂਟ ਪਾਇਆ ਹੋਇਆ ਵਾ।
ਠੰਡ ਹੋ ਗਈ। ਇੱਧਰ ਆਪਾਂ ਸਾਰੇ ਸਮਾਨ ਨੂੰ ਮਿਕਸ ਕਰ ਲੈਣਾ ਤੇ ਥੋੜਾ ਜਿਹਾ ਲੂਣ ਪਾ ਕੇ ਤੇ ਇਹਨੂੰ ਰੱਖ ਦਾਂਗੇ ਸਾਈਡ ਤੇ।
ਆਪਾਂ ਥੋੜਾ ਜਿਹਾ ਨਮਕ ਪਾ ਲਾਂਗੇ
ਥੋੜਾ ਜਿਹਾ ਨਮਕ ਪਾ ਕੇ ਇਹਨੂੰ ਸਾਈਡ ਤੇ ਰੱਖ ਦਾਂਗੇ, ਜੋ ਕਿ ਇਹ ਸਾਰੀ ਸਾਰੀਆਂ ਸਬਜ਼ੀਆਂ, ਪਿਆਜ਼ ਵੀ ਸਾਰੇ ਪਾਣੀ ਛੱਡ ਜਾਣ ਤੇ ਉਨੀ ਦੇਰ ਆਪਾਂ ਗੁੰਨ ਲਾਂਗੇ ਮੈਦਾ।
ਮੈਦਾ ਲੈ ਲਿਆ ਸੀ ਆਪਾਂ, ਪਾਣੀ ਗਰਮ ਧਰਤਾ ਵਾ ਮੈਦਾ ਮੈਦਾ ਗੁੰਨਣ ਲਈ।
ਥੋੜਾ ਜਿਹਾ ਕੋਸਾ ਜਿਹਾ ਕਰਨਾ ਵਾ।
ਨਾ ਪਾਣੀ ਕੋਸਾ ਜਿਹਾ, ਹੁਣ ਆਪਾਂ ਗੁੰਨਾਂਗੇ ਮੈਦਾ। ਗਾਇਸ, ਹੁਣ ਆਪਾਂ ਨਮਕ ਪਾ ਦਾਂਗੇ।
ਇੱਧਰ ਮੈਦਾ ਲੈ ਲਿਆ ਆਪਾਂ ਤੇ ਇੱਧਰ ਕਣਕ ਦਾ ਆਟਾ ਲੈ ਲਿਆ ਆਪਾਂ, ਕਿਉਂਕਿ ਕੱਲੇ ਕੱਲੇ ਮੈਦੇ ਦੇ ਨਹੀਂ ਆਪਾਂ ਬਣਾਵਾਂਗੇ।
ਗਾਇਸ ਦੇਖੋ, ਗਾਇਸ ਦੇਖੋ ਤੇ ਕਿੰਨਾ ਫਰਕ ਆ ਆਟੇ ਤੇ ਮੈਦੇ 'ਚ।
ਤੇ ਹੁਣ ਇਹਦੇ ਚ ਪਾ ਲਾਂਗੇ ਥੋੜਾ ਜਿਹਾ ਨਮਕ ਆਪਾਂ। ਹੁਣ ਇਹਨੂੰ ਗੁੰਨ ਲਾਂਗੇ ਕੋਸੇ ਜਿਹੇ ਪਾਣੀ ਦੇ ਨਾਲ। ਇੱਧਰ ਆਪਾਂ ਕੋਸਾ ਜਿਹਾ ਪਾਣੀ ਲੈ ਲਿਆ ਵਾ ਤੇ ਆਟੇ ਨੂੰ ਤੇ ਮੈਦੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਨੂੰ ਗੁੰਨ ਲਾਂਗੇ।
ਗਰਮ ਪਾਣੀ ਹੈ ਗਾਇਸ ਆਪਣਾ।
ਗਰਮ ਪਾਣੀ ਦੇ ਨਾਲ ਵਧੀਆ ਗੁੱਝ ਜੂਗਾ ਆਟਾ। ਗੁੰਨਣ ਤੋਂ ਬਾਅਦ ਚੋਂ ਫਿਰ ਆਪਾਂ ਜਿਹੜਾ ਫਿਲ ਕਰਨਾ ਆਪਾਂ ਜਿਹਦੇ ਨਾਲ ਮੋਮੋਸ, ਸਾਰਾ ਸਮਾਨ ਰੈਡੀ ਕਰਾਂਗੇ ਤੇ ਆਟੇ ਨੂੰ ਗੁੰਨ ਕੇ ਰੱਖ ਦਾਂਗੇ ਸਾਈਡ ਤੇ।
ਪੰਜ ਕੁ ਮਿੰਟ ਲਈ ਆਪਾਂ ਇਹਨੂੰ ਰੈਸਟ ਦੇ ਦਾਂਗੇ।
ਹੂੰ
ਗਾਇਸ, ਜਦੋਂ ਆਪਾਂ ਆਟਾ ਗੁੰਨ ਲਾਂਗੇ ਫਿਰ ਤੁਹਾਨੂੰ ਆਪਾਂ ਦਿਖਾਉਂਦੇ ਆ। ਗਾਇਸ, ਮੇਰੇ ਮੰਮਾ ਸ਼ੈਫ,
ਨਾਲੇ ਮੈਦਾ ਗੁੱਝ ਚੱਲਿਆ, ਬਸ ਥੋੜਾ ਜਿਹਾ ਇਹਦੇ ਵਿੱਚ ਆਇਲ ਪਾ ਦੇਣਾ ਆਪਾਂ ਤੇ ਉਹਦੇ ਨਾਲ ਹੋਰ ਵੀ ਜ਼ਿਆਦਾ ਸੌਫਟ ਹੋ ਜਾਊਗਾ ਡੋ।
ਫਿਰ ਆਪਣੇ ਮੋਮੋਸ ਬਹੁਤ ਵਧੀਆ ਬਣੂਗੇ।
ਤੇ ਆਹ ਦੇਖੋ, ਮੈਦਾ ਆਪਣਾ ਗੁੱਝ ਚੱਲਿਆ, ਆਟਾ ਤੇ ਮੈਦਾ। ਤੇ ਇਕੱਲੇ ਮੈਦੇ ਦੇ ਤੁਸੀਂ ਨਾ ਬਣਾਇਓ, ਕਣਕ ਦਾ ਆਟਾ ਵੀ ਜ਼ਰੂਰ ਐਡ ਕਰਿਓ, ਕਿਉਂਕਿ ਬੱਚਿਆਂ ਵਾਸਤੇ ਮੈਦਾ ਸਹੀ ਨਹੀਂ ਹੈਗਾ, ਕਿਉਂਕਿ ਬਾਹਰੋਂ ਜਿਹੜਾ ਫੂਡ ਖਾਂਦੇ ਉਹਦੇ 'ਚ ਵੀ ਮੈਦਾ ਹੁੰਦਾ ਵਾ। ਤੇ ਆਪਾਂ ਹੋਮ ਰੈਮੇਡੀ ਜਿਹੜੀ ਘਰੇ ਘਰੇ ਬਣਾਉਣਾ ਆਪਾਂ ਖਾਣ ਵਾਸਤੇ ਰੈਸਪੀ ਜਿਹੜੀ ਵੀ, ਤੇ ਉਹਦੇ ਵਿੱਚ ਆਪਾਂ ਕਣਕ ਦਾ ਆਟਾ ਐਡ ਕਰ ਸਕਦੇ ਹਾਂ। ਉਹਨਾਂ ਨੇ ਤਾਂ ਇਕੱਲਾ ਮੈਦਾ ਹੀ ਖਵਾਉਣਾ ਆਪਾਂ ਨੂੰ। ਤੇ ਆਹ ਦੇਖੋ, ਆਪਾਂ ਇਹਦੇ ਵਿੱਚ ਆਟਾ ਵੀ ਪਾਇਆ ਵਾ, ਪਤਾ ਨਹੀਂ ਲੱਗ ਰਿਹਾ।
ਗਾਇਸ, ਉਹ ਤਾਂ ਆਟਾ ਮੋਮੋਸ ਵੀ ਹੁੰਦੇ ਆ ਤੇ ਇਕੱਲੇ ਮੈਦਾ ਮੋਮੋਸ ਵੀ ਹੁੰਦੇ ਆ।
ਹੂੰ ਥੋੜਾ ਜਿਹਾ ਆਪਾਂ ਇਹਦੇ ਵਿੱਚ ਰਿਫਾਈਂਡ ਪਾ ਦੇਣਾ,
ਤੇ ਫਿਰ ਆਪਾਂ ਚੰਗੀ ਤਰ੍ਹਾਂ ਇਹਨੂੰ ਹੋਰ ਇੱਕ ਮਿੰਟ ਦੇ ਦਾਂਗੇ।
ਚੰਗੀ ਤਰ੍ਹਾਂ ਆਪਾਂ ਇਹਨੂੰ ਗੁੰਨ ਲੈਣਾ ਵਾ।
ਗਾਇਸ, ਏਦਾਂ ਹੀ ਬਣਾਉਂਦੇ ਆ ਬਾਹਰਲੇ ਵੀ।
ਆਹ ਦੇਖੋ, ਇਸ ਤਰੀਕੇ ਦੇ ਨਾਲ ਆਪਣਾ ਕਿੰਨਾ ਵਧੀਆ ਸੌਫਟ ਜਿਹਾ ਡੋ ਗੁੱਝ ਗਿਆ ਵਾ ਤੇ ਇਹਦੇ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਆ ਮੋਮੋਸ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬੱਚਿਆਂ ਆਪਣਿਆਂ ਨੂੰ ਜ਼ਰੂਰ ਦਿਓ ਬਣਾ ਕੇ। ਦੇਖੋ,
ਗਾਇਸ, ਹੁਣ ਇਹ ਅਸੀਂ ਸਾਰੇ ਨਹੀਂ ਖਾਵਾਂਗੇ, ਮਤਲਬ ਰਾਤ ਦਾ ਡਿਨਰ ਮੰਮਾ ਨੇ ਸਾਡੇ ਲਈ ਰੈਡੀ ਕਰਤਾ ਵਾ ਬੱਚਿਆਂ ਲਈ।
ਬਾਹਰੋਂ ਵੀ ਤਾਂ ਖਾਣੀ ਆ, ਲਿਆ ਕੇ ਆਪਾਂ ਘਰੇ ਬਣਾਈਏ।
ਤੇ ਗਾਇਸ, ਮੈਂ ਮੰਮਾ ਨੂੰ ਕਿਹਾ ਸੀ ਮੈਂ ਮੋਮੋਸ ਖਾਣੇ ਆ, ਪਨੀਰ ਮੋਮੋਸ। ਮੰਮਾ ਕਹਿੰਦੇ ਮੈਂ ਤੁਹਾਨੂੰ ਘਰੇ ਬਣਾ ਕੇ ਦਿੰਨੀ ਆ, ਵੈਜ ਵੈਜ ਪਲੱਸ ਪਨੀਰ ਮੋਮੋਸ।
ਆਹ ਦੇਖੋ, ਆਪਣਾ ਡੋ ਵਧੀਆ ਰੈਡੀ ਹੋ ਗਿਆ। ਆਪਾਂ ਸਾਈਡ ਤੇ ਰੱਖ ਦਾਂਗੇ, ਹੋਰ ਸੈੱਟ ਹੋ ਜਾਊਗਾ। ਆਹ ਡੋਂਗੇ ਦੇ ਵਿੱਚ ਆਪਾਂ ਰੱਖ ਦੇਣਾ ਕੱਢ ਕੇ ਤੇ ਇਹਨੂੰ ਢੱਕ ਦਾਂਗੇ ਆਪਾਂ।
ਇਹ ਨਾ ਢੱਕ ਆਟੇ ਨੂੰ ਚੰਗੀ ਤਰ੍ਹਾਂ ਢੱਕਤਾ ਮੈਦੇ ਨੂੰ। ਗਾਇਸ, ਆਪਣਾ ਇੱਥੇ ਪਾਣੀ ਛੱਡ ਗਏ ਆ ਸਬਜ਼ੀਆਂ ਸਾਰੀਆਂ।
ਤੇ ਹੁਣ ਆਪਾਂ ਪੌਣਾ ਜਿਹਾ ਲਿਆ ਵਾ ਸਾਫ਼, ਤੇ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਪਾਣੀ ਕੱਢ ਲੈਣਾ ਵਾ, ਇਹਨਾਂ ਨੂੰ ਨਿਚੋੜ ਲੈਣਾ ਵਾ ਤੇ ਇਹਦੇ ਨਾਲ ਹੀ ਆਪਣੇ ਮੋਮੋਸ ਬਹੁਤ ਜ਼ਿਆਦਾ ਵਧੀਆ ਬਣਦੇ।
ਤੇ ਮੰਮੀ, ਆਪਾਂ ਪਹਿਲੀ ਵਾਰ 'ਚ ਸਾਰੀਆਂ ਪਾ ਦਾਂਗੇ,
ਪਹਿਲੀ ਵਾਰ ਚ ਹੀ ਪਾ ਦਾਂਗੇ ਸਾਰੀਆਂ, ਕਿਉਂਕਿ ਥੋੜਾ ਜਿਹਾ ਹੀ ਆ ਮਸਾਲਾ ਫਿਲ ਕਰਨ ਵਾਲਾ। ਸਾਰਾ ਹੀ ਪਾ ਕੇ ਇੱਕੋ ਵਾਰੀ ਆਪਾਂ ਚੰਗੀ ਤਰ੍ਹਾਂ ਨਿਚੋੜ ਲਾਂਗੇ ਤੇ ਹੋਰ ਜਿਹੜੇ ਜਿਹੜੇ ਮਸਾਲੇ ਪੈਂਦੇ ਆ ਉਹ ਐਡ ਕਰਾਂਗੇ ਇਹਨਾਂ ਵਿੱਚ।
ਉਹ ਸਾਰੇ ਐਡ ਕਰਾਂਗੇ ਤੇ ਨਿਚੋੜ ਦਿਆਂਗੇ। ਗਾਇਸ, ਹੁਣ ਆਪਾਂ ਇਹਨੂੰ
ਇਹਦੇ ਵਿੱਚ ਹੀ ਨਿਚੋੜ ਲਾਂਗੇ ਥਾਲੀ 'ਚ ਹੀ।
ਨਿਚੋੜਾਂਗੇ। ਦੇਖੋ ਗਾਇਸ, ਕਿੰਨਾ ਪਾਣੀ ਨਿਕਲਿਆ।
ਆਹ ਦੇਖੋ, ਹੋਰ ਜੇ ਨਾ ਨਿਚੋੜੀਏ ਫਿਰ ਆਪਣੇ ਮੋਮੋਸ ਵਧੀਆ ਨਹੀਂ ਬਣਦੇ। ਆਹ ਦੇਖੋ,
ਗਾਇਸ, ਸਬਜ਼ੀਆਂ ਥੋੜੀਆਂ ਜਿਹੀਆਂ ਹੋ ਗਈਆਂ ਨੇ ਪਾਣੀ ਨਿਚੋੜ ਕੇ,
ਦੇਖੋ ਚੰਗੀ ਤਰ੍ਹਾਂ ਆਪਾਂ ਪਾਣੀ ਨਿਚੋੜ ਲੈਣਾ।
ਤੇ ਫਿਰ ਆਪਾਂ ਇਹ 'ਚ ਕੜਾਹੀ 'ਚ ਪਾ ਦਾਂਗੇ ਇਹਨਾਂ ਨੂੰ ਥੋੜੀ ਜਿਹੀ।
ਤੇ ਇਧਰ ਆਪਾਂ ਲਿਆਂਦਾ ਪਨੀਰ, ਇਹ ਵੀ ਪਾਵਾਂਗੇ।
ਗਾਇਸ, ਜਿੰਨੇ ਜਿੰਨੇ ਆਪਣੇ ਮੋਮੋਸ ਬਣਾਣੇ ਆ, ਆਪਾਂ ਉਸੇ ਹਿਸਾਬ ਉਸੇ ਹਿਸਾਬ ਨਾਲ ਪਨੀਰ ਲਿਆਂਦਾ ਵਾ।
ਉਸ ਹਿਸਾਬ ਨਾਲ ਪਨੀਰ ਲਿਆਂਦਾ। ਤੇ ਇਧਰ ਆਪਾਂ ਪਾਣੀ ਨਿਚੋੜ ਲਿਆ।
ਬਸ ਇੰਨਾ ਕੀ
ਹੂੰ ਤੇ ਸਬਜ਼ੀਆਂ ਇੱਧਰ ਪਾ ਦਾਂਗੇ ਆਪਾਂ, ਡੂੰਘੇ ਦੇ ਵਿੱਚ ਪਾਤੀਆਂ।
ਕੜਾਹੀ 'ਚ
ਆਹ ਦੇਖੋ, ਚੰਗੀ ਤਰ੍ਹਾਂ ਵਧੀਆ ਸੁੱਕ ਗਈਆਂ ਵਾ।
ਆ ਗਾਇਸ
ਤੇ ਹੁਣ ਇੱਧਰ ਆਪਾਂ ਪਨੀਰ ਲੈ ਲਿਆ ਤੇ ਇਹਨੂੰ ਪਨੀਰ ਨੂੰ ਵੀ ਆਪਾਂ ਹੱਥਾਂ ਦੇ ਨਾਲ ਹੀ ਮੈਸ਼ ਕਰਕੇ ਵਿੱਚ ਹੀ ਪਾ ਦਾਂਗੇ। ਇਸ ਤਰੀਕੇ ਨਾਲ ਮੈਸ਼ ਕਰ ਕਰਕੇ ਪਾ ਦਾਂਗੇ ਪਨੀਰ ਪਨੀਰ ਮੋਮੋਸ ਬਣਾਉਣ ਲਈ। ਤੇ ਆਪਾਂ ਗਾਜਰਾਂ ਨਹੀਂ ਪਾਈਆਂ ਇਹਦੇ ਵਿੱਚ, ਗਾਜਰਾਂ ਆਪਾਂ ਸਕਿਪ ਕਰਤੀਆਂ। ਤੇ ਆਪਾਂ ਬੰਦ ਗੋਭੀ ਤੇ ਸ਼ਿਮਲਾ ਮਿਰਚ, ਪਿਆਜ਼, ਲਸਣ ਇਹ ਸਭ ਕੁਝ ਪਾਇਆ। ਤੇ ਥੋੜਾ ਜਿਹਾ ਆਪਾਂ ਵਿੱਚ ਪਨੀਰ ਲੈ ਲਿਆ, ਪਨੀਰ ਦੇ ਨਾਲ ਟੇਸਟ ਵਧੀਆ ਆਊਗਾ। ਤੇ ਆਹ ਦੇਖੋ, ਇਹਦੇ ਵਿੱਚ ਕਰਤਾ ਐਡ ਵੀ ਪਨੀਰ ਵੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕਾਲੀ ਮਿਰਚ ਥੋੜੀ ਜਿਹੀ, ਥੋੜੀ ਜਿਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਕਾਲੀ ਮਿਰਚ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ।
ਨਮਕ ਪਾ ਕੇ ਫਿਰ ਆਪਾਂ ਪਾਵਾਂਗੇ ਇਹ 'ਚ ਪੈਰੀ ਪੈਰੀ ਮਸਾਲਾ,
ਤੇ ਇੱਧਰ ਆਪਾਂ ਨਮਕ ਐਡ ਕਰ ਦਾਂਗੇ ਥੋੜਾ ਜਿਹਾ,
ਕਿਉਂਕਿ ਆਪਾਂ ਸਬਜ਼ੀਆਂ 'ਚ ਵੀ ਪਾਇਆ ਸੀਗਾ।
ਥੋੜਾ ਜਿਹਾ ਨਮਕ ਐਡ ਕਰਤਾ।
ਤੇ ਹੁਣ ਆਪਾਂ ਪਾਵਾਂਗੇ ਇਹ 'ਚ ਪੈਰੀ ਪੈਰੀ ਮਸਾਲਾ।
ਪੈਰੀ ਪੈਰੀ ਮਸਾਲਾ ਪਾਵਾਂਗੇ, ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਮੋਮੋਸਾਂ ਦਾ।
ਹਾਂ, ਪੈਰੀ ਪੈਰੀ ਗਾਇਸ, ਆਪਾਂ ਪੈਰੀ ਪੈਰੀ ਮਸਾਲਾ ਪਾਉਣਾ।
ਆਹ ਦੇਖੋ,
ਦੇਖੋ ਗਾਇਸ, ਕਿੱਡੇ ਵਧੀਆ ਲੱਗ ਰਿਹਾ ਆਪਣੀ ਫੀਲਿੰਗ ਹੀ।
ਫੀਲਿੰਗ ਆਪਣੀ ਬਹੁਤ ਜ਼ਿਆਦਾ ਵਧੀਆ ਬਣ ਗਈ ਆ। ਤੇ ਮੋਮੋਸ ਬਣਾਵਾਂਗੇ ਹੁਣ ਆਪਾਂ,
ਗਾਇਸ, ਤੁਸੀਂ ਗੈਸ ਕਰੋ ਕਿ ਮੋਮੋਸ ਕਿੱਡੇ ਸਵਾਦ ਬਣੂਗੇ ਜੇ ਫੀਲਿੰਗ ਏਡੀ ਵਧੀਆ ਵਾ।
ਬਹੁਤ ਸਵਾਦ ਬਣਨਗੇ।
ਦੇਖੋ ਗਾਇਸ, ਕਿੱਡਾ ਵਧੀਆ।
ਚੰਗੀ ਤਰ੍ਹਾਂ ਆਪਾਂ ਕਰ ਲੈਣਾ ਮਿਕਸ ਸਾਰੇ ਮਿਸ਼ਰਣ ਨੂੰ।
ਬੱਚਿਆਂ ਨੂੰ ਤੁਸੀਂ ਇਸੇ ਤਰ੍ਹਾਂ ਹੀ ਮੋਮੋਸ ਬਣਾ ਕੇ ਖਵਾਓਗੇ, ਬੱਚੇ ਕਦੇ ਵੀ ਬਾਹਰ ਦੇ ਮੋਮੋਸ ਨਹੀਂ ਮੰਗਣਗੇ ਤੇ ਘਰ ਦੇ ਵਿੱਚ ਹੀ ਆਖਣਗੇ ਬਣਾ ਕੇ ਦਿਓ।
ਤੇ ਗਾਇਸ, ਇਹਨੂੰ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਬਣਾਉਣ ਨੂੰ ਬਸ।
ਹੂੰ ਨਾਲੇ ਜ਼ਿਆਦਾ ਕੁਆਂਟੀਟੀ ਚ ਬਣ ਜਾਂਦੇ ਆ, ਸਾਰਾ ਪਰਿਵਾਰ ਖਾ ਸਕਦੇ ਆ ਆਪਾਂ ਬਣਾ ਕੇ। ਬਾਹਰੋਂ ਆਪਾਂ ਸੱਠ ਰੁਪਏ ਦੀ ਪਲੇਟ ਪੈਂਦੀ ਆ, ਉਹਦੇ ਚ ਬਾਰਾਂ ਮੋਮੋਸ ਹੁੰਦੇ ਆ ਤੇ ਇੰਨੀ ਕੁਆਂਟੀਟੀ ਦੇ ਵਿੱਚ ਇੰਨਾ ਸਮਾਨ ਦੇ ਨਾਲ ਆਪਣੇ ਕਿੰਨੇ ਮੋਮੋਸ ਬਣ ਜਾਂਦੇ ਆ।
ਗਾਇਸ, ਆਪਣੀ ਬਾਹਰੋਂ ਦੋ ਪਲੇਟਾਂ ਆਉਂਦੀਆਂ ਨੇ ਇੱਕ ਸੌ ਵੀਹ ਰੁਪਏ ਦੀਆਂ ਤੇ ਆਪਣੇ ਇੱਥੇ ਆਪਣਾ ਸਮਾਨ ਸੌ ਰੁਪਏ ਦਾ ਆਇਆ ਵਾ।
ਹੂੰ
ਦੇਖ ਲਓ, ਇਹ 'ਚ ਚਾਰ ਪਲੇਟਾਂ ਬਣ ਜੂਗੀਆਂ ਆਰਾਮ ਨਾਲ।
ਹੂੰ ਚਾਰ ਪਲੇਟਾਂ ਆਰਾਮ ਨਾਲ ਬਣ ਜਾਣਗੀਆਂ। ਆਹ ਦੇਖੋ, ਚੰਗੀ ਤਰ੍ਹਾਂ ਆਪਣਾ ਮਸਾਲਾ ਹੋ ਗਿਆ ਰੈਡੀ ਤੇ ਥੋੜਾ ਜਿਹਾ ਆਪਾਂ ਹੁਣ ਇਹਦੇ ਵਿੱਚ ਧਨੀਆ ਪਾ ਦਾਂਗੇ। ਹਾਂਜੀ, ਇਧਰ ਆਪਾਂ ਕੱਟਿਆ ਹੋਇਆ ਧਨੀਆ ਥੋੜਾ ਥੋੜਾ ਪਾਤਾ ਇਹਦੇ ਵਿੱਚ, ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਥੋੜਾ ਜਿਹਾ ਹੀ ਪਾ ਦਾਂਗੇ ਤੇ ਬੱਚਿਆਂ ਨੇ ਸਮਝਣਾ ਹਰੀਆਂ ਮਿਰਚਾਂ ਵਾ। ਤੇ ਇਹਨੂੰ ਵੀ ਹੁਣ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ ਤੇ ਆਪਣਾ ਮਸਾਲਾ ਹੋ ਗਿਆ ਰੈਡੀ ਮੋਮਸ ਭਰਨ ਵਾਸਤੇ।
ਤੇ ਗਾਇਸ, ਆਪਣਾ ਵਾਰਸ ਕਹਿੰਦਾ ਵਾ ਹਰੀਆਂ ਮਿਰਚਾਂ ਨੇ ਧਨੀਏ ਨੂੰ, ਜਦੋਂ ਆਪਾਂ ਆਲੂ ਦੇ ਪਰੌਂਠੇ ਬਣਾਉਂਦੇ ਆ।
ਸਹੀ ਗੱਲ। ਬਸ ਜੀ, ਆਪਣਾ ਮਸਾਲਾ ਹੋ ਗਿਆ ਰੈਡੀ।
ਜਦੋਂ ਗਾਇਸ ਆਪਣਾ ਡੋ ਚੰਗੀ ਤਰ੍ਹਾਂ ਮਤਲਬ ਫਲਫੀ ਹੋ ਜਾਊਗਾ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਆਪਾਂ ਹੁਣ ਮੋਮਸ ਬਣਾਉਣ ਲੱਗੇ ਆ ਤੇ ਅੱਗ ਬਾਲ ਕੇ ਆਪਾਂ ਚੁੱਲ੍ਹੇ ਦੇ ਉੱਤੇ ਪਤੀਲਾ ਰੱਖ ਆਏ ਆ ਸਟੀਮ ਹੋਣ ਲਈ, ਜਿਹਦੇ ਚ ਮੋਮਸ। ਤੇ ਇਧਰ ਆਪਾਂ ਵੱਡਾ ਜਿਹਾ ਪੇੜਾ ਲੈ ਲਿਆ ਇੱਕ, ਥੋੜਾ ਥੋੜਾ ਮੈਦਾ ਲਗਾ ਕੇ ਆਪਾਂ ਇਹਨੂੰ ਵੇਲ ਲਾਂਗੇ। ਇਸ ਤਰੀਕੇ ਦੇ ਨਾਲ ਆਪਾਂ ਪਤਲੇ ਪਤਲੇ ਵੇਲ ਕੇ ਮੋਮਸ ਆਪਣੇ ਬਣਾਵਾਂਗੇ।
ਗਾਇਸ, ਆਪਾਂ ਵੇਲ ਲਾਂਗੇ।
ਆਪਾਂ ਪਤਲਾ ਜਿਹਾ ਇੱਕ ਵੱਡੀ ਜਿਹੀ ਰੋਟੀ ਵਾਂਗੂ ਵੇਲ ਲੈਣਾ ਵਾ ਤੇ ਇਹਦੇ ਵਿੱਚ ਆਪਾਂ ਮੋਮਸ ਪਤਲੇ ਪਤਲੇ ਵੇਲ ਕੇ ਫਿਰ ਵਧੀਆ ਮੋਮਸ ਆਪਣੇ ਬਣਨਗੇ।
ਇਹਦੇ ਨਾਲ ਗਾਇਸ ਆਪਾਂ ਏਦਾਂ ਗੋਲ ਸ਼ੇਪ ਬਣਾਵਾਂਗੇ, ਗੋਲ। ਬਸ ਆਪਾਂ ਵੇਲ ਲਾਂਗੇ।
ਐਨ ਪਤਲਾ ਜਿਹਾ ਆਪਾਂ ਵੇਲ ਲੈਣਾ ਵਾ, ਇਹਦੇ ਨਾਲ ਮੋਮਸ ਆਪਣੇ ਵਧੀਆ ਬਣਨਗੇ ਤੇ ਵਧੀਆ ਸਟੀਮ ਹੋ ਜਾਣਗੇ। ਜਿੰਨੇ ਆਪਾਂ ਮੋਟੇ ਰੱਖਾਂਗੇ ਆਪਣੇ ਮੋਮਸ, ਓਨੇ ਕੱਚੇ ਜਿਹੇ ਰਹਿ ਜਾਣ। ਹੁਣ ਆਪਾਂ ਇਹਨਾਂ ਨੂੰ ਗਲਾਸੀ ਦੇ ਨਾਲ ਕੱਟ ਲਾਂਗੇ ਗੋਲ ਗੋਲ, ਫਿਰ ਆਪਣੇ ਬਣਾਵਾਂਗੇ ਆਪਾਂ ਮੋਮਸ। ਤੇ ਫਿਲਿੰਗ ਆਪਣੀ ਰੈਡੀ ਹੈ ਇੱਧਰ। ਤੇ ਆਪਾਂ ਇਸ ਤਰੀਕੇ ਦੇ ਨਾਲ ਇਹਦਾ ਕੱਟ ਕੱਟ ਕੇ ਗੋਲ ਗੋਲ ਕੱਟ ਲੈਣੇ ਆ, ਫਿਲ ਕਰ ਲਾਂਗੇ ਫਿਰ। ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਮੋਮੋਸ ਆਪਣੇ ਬਣ ਗਏ, ਬਣ ਜਾਣਗੇ।
ਹਾਫ ਪਲੇਟ ਬਣ ਗਈ।
ਇਹਨੂੰ ਜਿਹੜਾ ਆਟਾ ਜਿਹੜਾ ਆਪਣਾ ਫਾਲਤੂ ਆ, ਫਿਰ ਆਪਾਂ ਇਹਦੇ ਵਿੱਚ ਰੱਖਤਾ ਆਟੇ ਦੇ ਵਿੱਚ। ਤੇ ਆਪਾਂ ਥੋੜੇ ਜਿਹੇ ਇੱਕ ਵਾਰੀ ਬਣਾ ਕੇ ਇਸੇ ਤਰੀਕੇ ਦੇ ਨਾਲ ਰੱਖ ਲੈਨੇ ਆ, ਥੋੜਾ ਥੋੜਾ ਮੈਦਾ ਲਗਾ ਕੇ ਵੀ ਜੁੜਨ ਨਾ, ਤੇ ਫਿਰ ਹੋਰ ਉਨੀ ਦੇਰ ਬਣਾ ਲਾਂਗੇ।
ਆਪਾਂ ਇੱਥੇ ਸਾਰੇ ਏਦਾਂ ਕੱਢ ਲਏ ਆ, ਹੁਣ ਆਪਾਂ ਇਹ 'ਚ ਫਿਲਿੰਗ ਭਰਾਂਗੇ।
ਪਹਿਲਾਂ ਫਿਲਿੰਗ ਹੀ ਆਪਾਂ ਭਰ ਲੈਨੇ ਆ ਤੇ ਫਿਰ ਆਪਾਂ ਹੋਰ ਬਣਾ ਲਾਂਗੇ।
ਵੈਸੇ ਇੱਕ ਸ਼ੇਪ ਮੈਂ ਵੀ ਬਣਾਉਂਗੀ, ਤੁਸੀਂ ਦੇਖਿਓ, ਬੜੀ ਸੋਹਣੀ ਬਣਾਉਂਗੀ ਮੈਂ।
ਥੋੜਾ ਥੋੜਾ ਮਸਾਲਾ ਆਪਾਂ ਇਸ ਤਰੀਕੇ ਨਾਲ ਭਰ ਕੇ ਤੇ ਇਦਾਂ ਇਸ ਤਰੀਕੇ ਦੇ ਨਾਲ ਆਪਾਂ ਬਣਾ ਲੈਣੇ ਸਾਰੀ।
ਗਾਇਸ, ਆਪਾਂ ਲੰਬੇ ਮੋਮੋਸ ਬਣਾਵਾਂਗੇ। ਆ ਦੇਖੋ ਗਾਇਸ, ਲੰਬੇ ਮੋਮੋਸ। ਆਪਣੀ ਸੈਕੰਡ ਸ਼ੇਪ ਵੀ ਆਹੀ ਬਣਾਵਾਂਗੇ।
ਗਾਇਸ, ਜਦੋਂ ਆਪਾਂ ਸਾਰੇ ਰੈਡੀ ਕਰ ਲਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ। ਇੰਨੇ ਮੋਮੋਸ ਬਣ ਗਏ ਆ, ਆਪਾਂ ਸੈਕਿੰਡ ਵਾਲਾ ਵੇਲ ਲਾਂਗੇ।
ਇੱਧਰ ਆਪਣੇ ਇੰਨੇ ਮੋਮੋਸ ਬਣ ਗਏ ਆ
ਗਾਇਸ, ਆਪਾਂ ਬਾਹਰੋਂ ਵੀ ਇਦਾਂ ਦੇ ਹੀ ਖਾਂਦੇ ਆ।
ਤੇ ਆਪਾਂ ਇਹਨਾਂ ਨੂੰ ਵੇਲ ਕੇ ਤੇ ਹੋਰ ਬਣਾ ਲਾਂਗੇ ਜਲਦੀ ਜਲਦੀ। ਚੁੱਲ੍ਹੇ ਤੇ ਆਪਣੀ ਅੱਗ ਬਲਦੀ ਪਈ ਆ।
ਗਾਇਸ, ਤੁਸੀਂ ਵੀ ਇਦਾਂ ਦੇ ਕਿਊਟ ਕਿਊਟ ਮੋਮੋਸ ਬਣਾਇਓ ਘਰੇ, ਹੈ ਨਾ ਮੰਮਾ?
ਹਮ, ਬਹੁਤ ਸਵਾਦ ਬਣਦੇ।
ਗਾਇਸ, ਆਪਾਂ ਹੁਣ ਕਰ ਲਾਂਗੇ ਅਭੀ ਵਾਲੇ ਰੈਡੀ। ਇਹ 'ਚ ਵੀ ਅੱਠ ਬਣਿਆ।
ਹੂੰ, ਨਹੀਂ ਬਣੇ।
ਗਾਇਸ, ਹੁਣ ਆਪਾਂ ਇਹਨਾਂ 'ਚ ਵੀ ਫਿਲਿੰਗ ਭਰ ਲਾਂਗੇ।
ਛੋਟੇ ਛੋਟੇ ਆਪਣੇ ਮੋਮੋਸ ਕਿੰਨੇ ਵਧੀਆ ਲੱਗਣ ਦੇ ਨੇ। ਜਦੋਂ ਹੋ ਜਾਣਗੇ ਦੂਜੇ ਸਟੀਮ, ਉਦੋਂ ਵੇਖੀ ਕਿੰਨੇ ਸਵਾਦ ਲੱਗਦੇ।
ਤੇ ਗਾਇਸ, ਆਪਾਂ ਚਟਨੀ ਬਾਹਰੋਂ ਮੰਗਾਈ ਆ,
ਚਟਨੀ ਆਪਾਂ ਬਾਹਰੋਂ ਮੰਗਾਈ, ਟਾਈਮ ਹੈ ਨਹੀਂ ਸੀ ਬਣਾਉਣ ਦਾ, ਤੇ ਉਹ ਵੀ ਵੈਸੇ ਘਰੇ ਬਣਾ ਲਈਦੀ ਆਪਾਂ।
ਕਿਉਂਕਿ ਗਾਇਸ ਕਈ ਜਣੇ ਬਣਾਉਂਦੇ ਆ, ਕਈ ਨਹੀਂ ਬਣਾਉਂਦੇ।
ਅੱਜ ਥੋੜਾ ਜਿਹਾ ਟਾਈਮ ਜ਼ਿਆਦਾ ਹੋ ਗਿਆ, ਇਸ ਕਰਕੇ ਆਪਾਂ ਬਾਹਰੋਂ ਮੰਗਾਈ।
ਹਾਂਜੀ, ਟਾਈਮ ਆਪਾਂ ਪਿਛਲੀ ਵਾਰੀ ਬਣਾਈ ਸੀਗੀ।
ਹੂੰ
ਗਾਇਸ, ਹੁਣ ਆਪਾਂ ਜ਼ਿਆਦਾਤਰ ਬਾਹਰੋਂ ਨਹੀਂ ਖਾਂਦੇ, ਘਰੇ ਬਣਾਉਂਦੇ ਆ, ਕਿਉਂਕਿ ਮੇਰੇ ਮੰਮਾ ਗਾਇਸ ਹੁਣ ਸ਼ੈਫ ਬਣ ਚੁੱਕੇ ਨੇ।
ਘਰੇ ਬਣਾਉਣੇ। ਹੂੰ ਤੁਹਾਡੇ ਵਾਸਤੇ ਰੋਜ਼ ਰੋਜ਼ ਨਵੀਆਂ ਨਵੀਆਂ ਡਿਸ਼ਾਂ ਖਾਣ ਨੂੰ ਤਿਆਰ ਰਹੋ
ਗਾਇਸ, ਆਪਾਂ ਤੁਹਾਨੂੰ ਨਵੇਂ ਨਵੇਂ ਇਦਾਂ ਦੇ ਵਲੌਗ ਮਿਲਦੇ ਰਹੋਗੇ। ਤੁਸੀਂ ਲਾਈਕ ਕਰਿਆ ਕਰੋ ਸਾਡੀ ਵੀਡੀਓ ਨੂੰ।
ਤੇ ਚੈਨਲ ਨੂੰ ਕਰ ਲਓ ਜਰੂਰ ਸਬਸਕ੍ਰਾਈਬ।
ਹਾਂਜੀ, ਸਬਸਕ੍ਰਾਈਬ ਜਿਨ੍ਹਾਂ ਨੇ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਜ਼ਰੂਰ ਕਰ ਲਓ ਸਾਡੇ ਚੈਨਲ ਨੂੰ ਸਬਸਕ੍ਰਾਈਬ। ਜੇ ਇੱਦਾਂ ਦੀਆਂ ਤੁਹਾਨੂੰ ਵੀ ਰੈਸਪੀਜ਼ ਦੇਖਣ ਨੂੰ ਮਿਲੂ ਮਿਲੀ ਜਾਊਗੀਆਂ ਰੋਜ਼। ਕਈ ਵਾਰੀ ਗਾਇਸ ਆਪਾਂ ਇੰਟਰਸਟਿੰਗ ਵਲੌਗ ਬਣਾਉਂਦੇ ਆ, ਕਈ ਵਾਰੀ ਆਪਾਂ ਰੈਸਪੀਜ਼ ਬਣਾਉਂਦੇ ਆ।
ਸਾਰੇ ਮਿਕਸ ਵਲੌਗ ਬਣਾਉਂਦੇ ਆਪਾਂ।
ਹਾਂਜੀ, ਆਪਣੇ ਵਾਰਿਸ ਦੇ ਨਾਮ ਤੇ ਹੈਗਾ ਵਾ ਚੈਨਲ ਗਾਇਸ।
Waris Gill.
ਗਾਇਸ, ਜੇ ਤੁਸੀਂ ਸਾਨੂੰ ਇੱਦਾਂ ਹੀ ਸਪੋਰਟ ਕਰੋਗੇ, ਅਸੀਂ ਸੈਕਿੰਡ ਚੈਨਲ ਵੀ ਬਣਾਵਾਂਗੇ ਮੇਰੇ ਨਾਮ ਤੇ।
ਹੂੰ
ਫਟਾਫਟ ਗਾਇਸ ਸਾਡੇ ਸਬਸਕ੍ਰਾਈਬਰ ਵਧਾਓ।
ਹੋਰ ਆਪਾਂ ਪੇੜਾ ਲੈ ਕੇ ਇਸੇ ਤਰੀਕੇ ਨਾਲ ਹੀ ਬਣਾ ਲਾਂਗੇ ਹੋਰ ਮੋਮੋਸ।
ਹਾਂਜੀ, ਜੇ ਇਹ ਗਾਇਸ ਆਪਣੇ ਇੰਨੇ ਬਣ ਚੁੱਕੇ ਆ,
ਆਪਾਂ ਵੱਡਾ ਹੋਰ ਪੇੜਾ ਵੱਡਾ ਲੈ ਕੇ ਹੋਰ ਵੱਡਾ ਜਿਹਾ ਵੇਲ ਲਾਂਗੇ।
ਵੱਡਾ ਵੇਲਾਂਗੇ ਫਿਰ ਆਪਣੇ ਜਲਦੀ ਬਣ ਜੂਗੇ।
ਥੋੜਾ ਜਿਹਾ ਮੈਦਾ ਲਗਾ ਕੇ ਆਪਾਂ ਵੇਲ ਲਾਂਗੇ ਇਸ ਤੇ, ਕਿਉਂਕਿ ਉਦਾਂ ਵੇਲਿਆ ਨਹੀਂ ਜਾਂਦਾ।
ਆਪਾਂ ਇਹ ਸਭ ਤੋਂ ਵੱਡਾ ਵੇਲ ਲਿਆ ਵਾ।
ਸਾਰੇ ਆਪਾਂ ਇਸੇ ਤਰੀਕੇ ਨਾਲ ਬਣਾ ਬਣਾ ਕੇ ਰੈਡੀ ਕਰ ਲੈਣੇ ਆ ਤੇ ਹੁਣ ਜਦੋਂ ਆਪਾਂ ਸਟੀਮ ਕਰਾਂਗੇ ਉਦੋਂ ਤੁਹਾਨੂੰ ਦਿਖਾਉਨੇ ਆ।
ਤੁਸੀਂ ਸਾਡੇ ਵਲੌਗ ਨਾਲ ਬਣੇ ਰਹੋ। ਦੇਖੋ ਮੇਰਾ ਮੋਮੋਸ
ਬਿਲਕੁਲ ਵਧੀਆ ਨਹੀਂ ਬਣਿਆ।
ਗਾਇਸ ਸੋਹਣਾ ਬਣਿਆ ਨਾ, ਦੇਖੋ ਤੁਸੀਂ।
ਆਹ ਦੇਖ ਕਿੰਨੇ ਵਧੀਆ ਬਣਾਏ ਮੈਂ, ਸਾਰੇ ਬਣਾ ਲਏ ਆਪਾਂ ਇਸੇ ਤਰੀਕੇ ਦੇ ਨਾਲ ਹੀ।
ਤੇ ਆਪਾਂ ਹੋਰ ਬਣਾ ਲਾਂਗੇ।
ਹਾਂਜੀ, ਆਪਾਂ ਥਾਲੀ ਲੈ ਲਈ ਆ ਤੇ ਆਪਾਂ ਇਹਨਾਂ ਨੂੰ ਪਹਿਲਾਂ ਸਟੀਮ ਕਰਨ, ਇਹਦੇ ਵਿੱਚ ਥੋੜਾ ਥੋੜਾ ਆਪਾਂ ਲਾ ਲਾਂਗੇ ਆਇਲ।
ਥੋੜਾ ਥੋੜਾ ਆਇਲ ਲਾਉਣ ਤੋਂ ਬਾਅਦ ਚੋਂ ਆਪਾਂ ਇਹਦੇ ਵਿੱਚ ਸਾਰੇ ਮੋਮੋਸ ਰੱਖ ਲੈਣੇ ਇਸ ਤਰੀਕੇ ਦੇ ਨਾਲ।
ਗਾਇਸ, ਆ ਦੇਖੋ, ਬੜੇ ਵਧੀਆ ਬਣੇ ਆ ਆਪਣੇ ਮੋਮੋਸ। ਮੈਂ ਵੀ ਰਖਾ ਦਿੰਨੀ ਆ। ਛੋਟੇ ਛੋਟੇ ਜਿਹੇ ਆ ਆਪਣੇ ਮੋਮੋਸ।
ਜਲਦੀ ਸਟੀਮ ਹੋ ਜਾਣਗੇ ਛੋਟੇ ਛੋਟੇ।
ਹਾਂਜੀ, ਤਾਂ ਗਾਈ ਗਾਇਸ ਆਪਾਂ ਪਹਿਲਾਂ ਬਣਾ ਲਏ ਸੀ ਵੀ ਅੰਬਰ ਰੱਖ ਆਵਾਂਗੇ।
ਚੁੱਲ੍ਹਾ ਆਪਣਾ ਬਲਦਾ ਪਿਆ ਵਾ, ਉਹਦੇ ਉੱਤੇ ਮੈਂ ਪਾਣੀ ਰੱਖ ਆਈ ਸੀ ਗਰਮ, ਤੇ ਆਪਣੇ ਆਪ ਲਈ ਬਣ ਜਾਣਗੇ ਉਨੀ ਦੇਰ, ਫਿਰ ਆਪਾਂ ਹੋਰ ਰੈਡੀ ਕਰ ਲਾਂਗੇ।
ਇੱਕ ਮੋਮੋਸ ਹੋਰ ਰੱਖਿਆ ਜਾਊ, ਦੋ ਰੱਖੇ ਜਾਣੇ,
ਇੱਕ ਇੱਧਰ ਰੱਖ ਦੇ। ਠੀਕ ਆ, ਬਸ ਠੀਕ ਆ, ਉਹਨਾਂ ਨਹੀਂ ਕੱਚੇ ਨਾ ਰਹਿ ਜਾਣ।
ਨਹੀਂ ਰਹਿੰਦੇ।
ਤੇ ਆਪਾਂ ਇਸ ਤਰੀਕੇ ਦੇ ਨਾਲ ਮੋਮੋਸ ਰੱਖਤੇ। ਆ ਦੇਖੋ, ਉਹਨਾਂ ਨੂੰ ਆਪਾਂ ਬਾਹਰ ਰੱਖ ਲਾਂਗੇ।
ਆ ਹੁਣ ਆਪਾਂ ਬਾਹਰ ਰੱਖ ਕੇ ਆਵਾਂਗੇ। ਮੰਮਾ ਰੱਖ ਕੇ ਮੰਮਾ ਰੱਖ ਕੇ ਆ ਜੂਗੇ
ਚੁੱਲ੍ਹਾ ਬਲਦਾ ਪਿਆ ਵਾ। ਆ ਜਾਓ, ਚਲ ਆ ਜਾਓ।
ਤੇ ਆਪਾਂ ਹੋਰ ਤੇ ਆਪਣਾ ਪਾਣੀ ਬਹੁਤ ਗਰਮ ਹੋ ਗਿਆ ਵਾ।
ਸਮਾਨ ਨੂੰ ਢੱਕ ਦੋ। ਪਾਣੀ ਆਪਣਾ ਗਰਮ ਹੋ ਚੁੱਕਿਆ ਵਾ ਤੇ ਇੱਧਰ ਆਪਾਂ ਰੱਖ ਦਾਂਗੇ ਹੁਣ ਉੱਪਰ ਮੋਮੋਸ ਤੇ ਇਹਨੂੰ ਢੱਕ ਦਾਂਗੇ ਆਪਾਂ ਪਲੇਟ ਦੇ ਨਾਲ। ਚੰਗੀ ਤਰ੍ਹਾਂ ਇਹ ਸਟੀਮ ਹੋ ਜਾਣਗੇ ਤੇ ਓਨੀ ਦੇਰ ਆਪਾਂ ਹੋਰ ਬਣਾ ਲਾਂਗੇ।
ਹੈਲੋ ਗਾਇਸ, ਹੈਲੋ ਗਾਇਸ, ਮਮਾ ਲਿਆ ਮੰਮਾ ਨੇ ਮੰਮਾ ਨੇ ਮੰਮਾ ਲਿਆ ਮੇਲੀ ਯਾ ਮਾਰਿਓ।
ਓਏ ਮੇਰੇ ਵਾਚੂ ਵਾਸਤੇ ਮੋਮੋ ਬਣਾਏ ਆ ਮੈਂ। ਸਾਡੀ ਵੀਡੀਓ ਲਾਈਕ ਜ਼ਰੂਰ ਕਰਿਓ।
ਗਾਇਸ, ਹੁਣ ਜਰਾ ਆਪਾਂ ਹੋਰ ਬਣਾ ਲਾਂਗੇ ਅੰਦਰ।
ਚੱਲ ਆ ਜਾਓ, ਉਨੀ ਦੇਰ ਸਟੀਮ ਹੋ ਜਾਣਗੇ। ਆ ਜਾਓ ਪੁੱਤ, ਬਾਹਰ ਆ ਜਾਓ, ਆ ਜਾਓ, ਆ ਜਾਓ, ਬਾਹਰ ਆ ਜਾਓ ਮੇਰੇ ਸੋਹਣੇ।
ਚਲੋ ਗਾਇਸ, ਆਪਾਂ ਚੱਲਦੇ ਹਾਂ ਤੇ ਹੋਰ ਬਣਾਉਂਦੇ ਹਾਂ, ਹੋਰ ਵੇਲ ਲਾਂਗੇ।
ਤੇ ਆਪਣੇ ਉਨੀ ਦੇਰ ਉਹ ਵਾਲੇ ਮੋਮੋਸ ਰੈਡੀ ਹੋ ਜਾਣਗੇ ਤੇ ਆਪਾਂ ਵੱਡਾ ਜਿਹਾ ਡੋ ਲੈ ਕੇ ਹੋਰ ਵੇਲ ਲਾਂਗੇ।
ਕੋ ਮੋਮੋ ਬਾਬਾ ਵਾਲਾ ਡੋ ਰੈਡੀ ਕਰ ਲਿਆ।
ਮੰਮਾ।
ਹੁਣ ਆਪਾਂ ਗਾਇਸ ਵੱਡੇ ਨਾਲ ਬਣਾ ਰਹੇ ਆ ਗਲਾਸ।
ਵੱਡੇ ਗਲਾਸ ਦੇ ਨਾਲ ਆਪਾਂ ਵੱਡੇ ਮੋਮੋਸ ਬਣਾਵਾਂਗੇ, ਉਹਦੇ ਨਾਲ ਜ਼ਿਆਦਾ ਛੋਟੇ ਬਣ ਰਹੇ ਸੀਗੇ, ਪਰ ਵਧੀਆ ਸੀ, ਉਹ ਵੀ ਮੀਡੀਅਮ ਜਿਹਾ ਸਾਈਜ਼ ਸੀ।
ਆਵਾਜ਼ ਖਾਊਗਾ ਗਾਇਸ ਛੋਟਾ,
ਆਹੋ, ਇਹ ਵਾਰਸ ਨੂੰ ਦੇ ਦਾਂਗੇ।
ਤੇ ਮੈਂ ਖਾ ਲੂੰਗੀ ਛੋਟੇ, ਮੰਮੀ ਪਾਪਾ ਖਾ ਲੂਗੇ ਵੱਡੇ ਵੱਡੇ। ਗਾਇਸ, ਆਪਣਾ ਜਿਹੜਾ ਐਕਸਟਰਾ ਡੋ ਸੀਗਾ ਉਹ ਆਪਾਂ ਕੱਢ ਦਾਂਗੇ। ਗਾਇਸ, ਹੁਣ ਆਪਾਂ ਵੀ ਭਰ ਲਾਂਗੇ। ਗਾਇਸ, ਜਦੋਂ ਆਪਣੇ ਸਾਰੇ ਮੋਮੋਸ ਰੈਡੀ ਹੋ ਜੂਗੇ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਗਾਇਸ, ਤੇ ਆਪਣੇ ਆਹ ਵਾਲੇ ਮੋਮੋਸ ਰੈਡੀ ਹੋ ਗਏ ਨੇ।
ਹੈਲੋ ਗਾਇਸ, ਮੰਮਾ ਨੇ ਅੱਜ ਮੰਮਾ ਮਾਰਿਆ ਮੰਮਾ ਨੇ। ਹੈਲੋ ਗਾਇਸ,
ਹੋ ਗਏ ਆ ਮੰਮਾ,
ਬਣ ਗਈ।
ਹੈਲੋ,
ਬਣ ਗਏ ਗਾਇਸ ਆਪਣੇ ਆਹ ਵਾਲੇ ਮੋਮੋਸ।
ਇੱਧਰ ਆਪਣੇ ਮੋਮੋਸ ਬਣ ਚੁੱਕੇ ਆ।
ਗਾਇਸ,
ਇੱਕ ਇੱਕ ਕਰਕੇ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲਾਂਗੇ।
ਹੈਲੋ ਗਾਇਸ,
ਹਾਂਜੀ ਪੁੱਤ, ਹਾਂਜੀ।
ਹੈਲੋ ਗਾਇਸ, ਮੰਮਾ ਜਲ ਮੇਰੀ ਮੰਮਾ ਮਾਰ ਦਿਆ
ਵਾਰਸ ਸਾਡੇ ਵਾਸਤੇ ਮੋਮੋਸ ਬਣਾਏ ਆ, ਵਧੀਆ ਬਣੇ।
ਮੰਮਾ ਨੇ। Hello guys, hello guys, ਹੈਲੋ ਗਾਇਸ, ਮੰਮਾ ਨੇ ਮੰਮਾ ਮਾਰਿਆ।
ਹਾਂਜੀ ਹਾਂਜੀ, ਮੋਮੋਸ ਬਣਾਏ ਵਾਰਸ ਵਾਸਤੇ ਮੋਮੋਸ।
ਹੈਲੋ ਗਾਇਸ, ਇਹ ਲਾਈਕ ਕਰਿਓ,
ਵਾਚੂ ਖਾਊਗਾ। ਠੀਕ ਆ ਪੁੱਤ, ਠੀਕ।
ਇਹ ਲਾਈਕ ਧੰਨਵਾਦ।
ਗਾਇਸ, ਵਾਰਸ ਕਹਿ ਰਿਹਾ ਧੰਨਵਾਦ।
ਹੂੰ ਬਣ ਗਏ ਵਧੀਆ।
ਸਾਰੇ ਕੱਢ ਕੇ ਆਪਾਂ ਦੇ ਆਵਾਂਗੇ ਡੈਡੀ ਨੂੰ।
ਹੂੰ ਸਾਰੇ ਦੇ ਹੋਣੇ ਡੈਡੀ ਨੂੰ।
ਸਾਰੇ ਕੱਢ ਕੇ ਗਾਇਸ ਆਪਾਂ ਦੂਜੇ ਰੱਖ ਲਾਂਗੇ ਹੁਣ।
ਪਾਣੀ ਹੈਗਾ, ਦੇਖ ਲਈਏ ਪਹਿਲਾਂ, ਸੁੱਕ ਹੀ ਨਾ ਗਿਆ ਹੋਵੇ। ਹੈਗਾ ਪਾਣੀ, ਰਿੱਝਣ ਦਿਆ ਵਾਧੂ। ਇਧਰ ਆਪਾਂ ਸਾਰੇ ਬਣਾਏ ਹੋਏ ਆ, ਇਹ ਵੀ ਇੱਕ ਇੱਕ ਕਰਕੇ ਇਹ ਚ ਰੱਖਾਂਗੇ।
ਗਾਇਸ, ਹੁਣ ਆਪਾਂ ਆਹ ਵਾਲੇ ਵੀ ਬਣਾ ਲਾਂਗੇ, ਹਜੇ ਉਹਨੇ ਪਏ ਆ।
ਅੱਜ ਮੈਂ
ਗਾਇਸ, ਜਦੋਂ ਆਪਣੇ ਸਾਰੇ ਮੋਮੋਸ ਰੈਡੀ ਹੋ ਜੂਗੇ, ਫਿਰ ਤੁਹਾਨੂੰ ਆਪਾਂ ਦਿਖਾਉਂਦੇ ਆ।
ਹਾਂਜੀ, ਆਪਣੇ ਮੋਮੋਸ ਇੱਧਰ ਬਣਦੇ ਪਏ ਨੇ ਤੇ ਇੰਨੇ ਕੁ ਆਪਣੇ ਹੋਰ ਰਹਿ ਗਏ ਮੋਮੋਸ ਬਣਨ ਵਾਲੇ। ਸਾਰੇ ਬਣਨ ਤੋਂ ਬਾਅਦ ਚ ਤੁਹਾਨੂੰ ਦਿਖਾਉਂਦੇ ਆ।
ਦਿਖਾਇਓ ਉਧਰ।
ਟੇਸਟ ਕਰ ਲਿਆ ਮੰਨਤ ਨੇ। ਮੰਨਤ ਨੂੰ ਕਿਹੋ ਜਿਹਾ ਲੱਗੇ?
ਇੰਨੇ ਗਾਇਸ ਸਵਾਦ ਸੀ ਨਾ। ਦੇਖੋ ਗਾਇਸ ਚਟਨੀਆਂ
ਆਹ ਦੇਖੋ ਚਟਨੀ, ਇਹਦੇ ਰੈੱਡ ਚਟਨੀ ਰੱਖੀ ਹੋਈ ਇਹਨੇ ਤੇ ਮਿਓਨੀਸ ਰੱਖੀ ਆ, ਇਹਨੇ ਟੇਸਟ ਕਰ ਲਿਆ। ਤੇ ਆਹ ਦੇਖੋ, ਪਹਿਲਾ ਪੂਰ ਸੀ ਜਿਹੜਾ ਇਹਨਾਂ ਨੇ ਸਾਰਾ ਖਾ ਲਿਆ।
ਬਹੁਤ
ਦਾਦੂ ਨੂੰ ਵੀ ਦੇ ਦਿੱਤਾ, ਆਪਣੇ ਪਾਪਾ ਨੂੰ ਵੀ ਦੇ ਦਿੱਤਾ ਵਾ ਤੇ ਇਹਨੇ ਵੀ ਖਾ ਲਿਆ ਤੇ ਮੈਂ ਵੀ ਟੇਸਟ ਕੀਤਾ ਸੀਗਾ, ਮੈਨੂੰ ਵਧੀਆ ਲੱਗਾ।
ਇੰਨੇ ਸਵਾਦ ਮੋਮੋਸ ਗਾਇਸ ਜਿਹੜੇ ਆ ਵਾ।
ਮੋਮੋਸ ਕਿਹੋ ਜਿਹੇ ਲੱਗੇ?
ਯਮੀ।
ਯੰਮੀ। ਤੁਹਾਨੂੰ ਮਿਰਚ ਲੱਗ ਗਈ ਸੀ ਨਾਲੇ, ਤੁਸੀਂ ਕਹਿੰਦੇ ਮਿਰਚ ਲੱਗੀ ਆ।
ਅਸੀਂ ਕਿਹਾ ਮਿਰਚ ਨਹੀਂ ਹੈਗੀ ਤੇ ਵਾਰਸ ਕਹਿੰਦਾ ਮਿਰਚ ਹੈਗੀ ਆ, ਉਧਰ ਨੂੰ ਭੱਜ ਗਿਆ।
ਨਹੀਂ ਹੈਗੀ ਮਿਰਚ, ਮਿਰਚ ਥੋੜੀ ਆ ਪੁੱਤ, ਸਵਾਦ ਆ।
ਗਾਇਸ, ਜਦੋਂ ਆਪਣੇ ਸਾਰੇ ਮੋਮੋਸ ਰੈਡੀ ਹੋ ਜੂਗੇ ਤੇ ਫਿਰ ਤੁਹਾਨੂੰ ਆਪਾਂ ਦਿਖਾਉਂਦੇ ਆ ਤੇ ਆਪਾਂ ਆਰਾਮ ਨਾਲ ਅੰਦਰ ਬਹਿ ਕੇ ਖਾਵਾਂਗੇ ਫਿਰ। ਗਾਇਸ, ਆਪਣੇ ਆਹ ਵਾਲੇ ਗਾਇਸ ਆਪਣੇ ਸਾਰੇ ਮੋਮੋਸ ਬਣ ਗਏ ਆ।
ਆਪਣੇ ਮੋਮੋਸ ਬਣ ਕੇ ਰੈਡੀ ਆ ਜੀ। ਤੇ ਵਧੀਆ ਲੱਗੀ ਅੱਜ ਦੀ ਵੀਡੀਓ ਵਲੌਗ ਤੇ ਲਾਈਕ ਕਰ ਦਿਓ ਤੇ ਚੈਨਲ ਨੂੰ ਜਰੂਰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ, ਬਾਏ।